ਹਾਂਜੀ ਵੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇੱਕ ਖਬਰ ਅੱਜ ਕੱਲ ਚੱਲੀ, ਬਹੁਤ ਜ਼ਿਆਦਾ ਚੱਲੀ ਕਿ ਬਈ ਅੰਮ੍ਰਿਤਪਾਲ ਦੇ ਖਿਲਾਫ ਇੱਕ ਬੰਦਾ ਆਇਆ ਸੀ, ਹੁਣ ਚਲਾ ਗਿਆ ਹੈ, ਜਾਂ ਉਹਨੇ ਕਹਿ ਲਓ ਕਾਗਜ਼ ਵਾਪਸ ਲੈ ਲਏ, ਜਾਂ ਜਿਨ੍ਹਾਂ ਨੇ ਵੀ ਪਲਾਟ ਕਰਾਇਆ ਸੀ ਜਾਂ ਉਹਨੂੰ ਕਿਹਾ ਸੀ ਖੜਾ ਹੋ ਜਾ ਬਈ, ਤੇ ਉਹ ਹੁਣ ਹਟ ਗਿਆ। ਹੁਣ ਇਹ ਕਨਫਰਮ ਵੈਸੇ ਤਾਂ ਨਜ਼ਰ ਆ ਰਿਹਾ ਕਿ ਹਟ ਗਿਆ, ਪਰ ਹਜੇ ਵੀ ਇਹਦਾ ਥੋੜਾ ਵੇਟ ਸਾਨੂੰ ਕਰਨਾ ਚਾਹੀਦਾ ਹੈ। ਅਗਲੀ ਗੱਲ ਇਹ ਆ ਕਿ ਜਿਹੜਾ ਮੇਨ ਜਿਹੜਾ ਚੋਣ ਨਿਸ਼ਾਨ ਹੁੰਦਾ, ਜਿਹਨੂੰ ਆਪਾਂ ਇਲੈਕਸ਼ਨ ਸਿੰਬਲ ਕਹਿੰਦੇ ਆ, ਉਹ ਹੁਣ ਅੰਮ੍ਰਿਤ ਅੰਮ੍ਰਿਤਪਾਲ ਹੋਰੀ ਨੂੰ ਹੁਣ ਮਿਲ ਚੁੱਕਿਆ ਹੈ, ਜਿਹਨੂੰ ਮਾਈਕ ਆਪਾਂ ਸ਼ੋਅ ਕਰਾਂਗੇ ਤੁਹਾਨੂੰ। ਮਾਈਕ ਦਾ ਜਿਹੜਾ ਚੋਣ ਨਿਸ਼ਾਨ ਹੈ ਜਾਂ ਇਲੈਕਸ਼ਨ ਸਿੰਬਲ ਹੈ, ਉਹ ਹੁਣ ਅੰਮ੍ਰਿਤਪਾਲ ਨੂੰ ਮਿਲ ਚੁੱਕਿਆ ਹੈ। ਤਾਂ ਇੱਥੋਂ ਇੱਕ ਚੀਜ਼ ਬਿਲਕੁਲ ਕਨਫਰਮ ਹੋ ਜਾਂਦੀ ਹੈ, ਸਪਸ਼ਟ ਹੋ ਜਾਂਦੀ ਹੈ ਕਿ ਉਹਦੇ ਕਾਗਜ਼ ਪੂਰੇ ਪੂਰੇ ਐਕਸੈਪਟ ਹੋ ਚੁੱਕੇ ਆ। ਉਹ ਹੁਣ ਪੂਰੇ ਤਰੀਕੇ ਨਾਲ ਚੁਣਾਵ ਮੈਦਾਨ 'ਚ ਉਤਰ ਗਿਆ ਬੰਦਾ। ਉਹ ਭਾਵੇਂ ਆਪ ਜੇਲ੍ਹ 'ਚ ਬੈਠੇ, ਪਰ ਉਹਦੇ ਬਿਹਾਫ ਤੇ ਉਹਦੇ ਪੇਰੈਂਟਸ, ਹੋਰ ਪਿੰਡ ਵਾਲੇ, ਉਹਦੇ ਚਾਚਾ ਜੀ ਜਾਂ ਜੋ ਵੀ ਉਹਦੇ ਹੈਗੇ ਨਜ਼ਦੀਕੀ ਬੰਦੇ, ਉਹ ਹੁਣ ਉਹਦੇ ਬਿਹਾਫ ਤੇ ਸਾਰਾ ਦਾ ਸਾਰਾ ਪ੍ਰਚਾਰ ਪ੍ਰਸਾਰ ਕਰ ਰਹੇ ਹੈ। ਤੇ ਇਹ ਚੀਜ਼ ਨੂੰ ਵੇਖਦੇ ਹੋਏ ਮੈਨੂੰ ਇੱਕ ਚੀਜ਼ ਮੈਂ ਵੇਖ ਰਿਹਾ ਸੀ ਕਿ ਕੱਲ ਪਰਸੋਂ ਸ਼ਾਇਦ ਸੁਖਬੀਰ ਸਿੰਘ ਬਾਦਲ ਹੋਰੀ ਕਿਸੇ ਸਟੇਜ ਤੋਂ ਬੋਲ ਰਹੇ ਆ ਕਿ ਬਈ ਮੈਂ Amritpal Singh ਦਾ ਵਿਰੋਧ ਨਹੀਂ ਕਰਦਾ, ਪਰ ਮੈਂ ਇਹ ਪੁੱਛਣਾ ਚਾਹੁੰਦਾ ਕਿ ਬਈ ਉਹ ਕਨਸਟੀਟਿਊਸ਼ਨ ਨੂੰ ਨਹੀਂ ਮੰਨਦੇ ਸੀ, ਸੰਵਿਧਾਨ ਨੂੰ ਨਹੀਂ ਮੰਨਦੇ, ਹੁਣ ਉਸੇ ਕਨਸਟੀਟਿਊਸ਼ਨ ਦੇ ਨਾਲ ਹੋ ਕੇ ਉਹ ਚੋਣ ਕਿਉਂ ਲੜਦੇ ਪਏ ਆ, ਜਾਂ ਉਹਨਾਂ ਨੇ ਇਹ ਰਸਤਾ ਕਿਉਂ ਫੜ ਲਿਆ? ਤੇ ਮੈਂ ਐਜ਼ ਅ ਆਮ ਪਬਲਿਕ ਮੰਨ ਲਓ ਅਸੀਂ ਜੇ ਆਪਾਂ ਸੋਣੀਏ, ਇਹ ਗੱਲ ਸੋਚੀਏ ਜਾਂ ਥੋੜਾ ਵਿਰਾਚੀਏ ਇਹਦੇ ਉੱਤੇ ਕਿ ਬਈ ਜਦ ਹੁਣ ਸਾਰੀਆਂ ਪਾਰਟੀਆਂ ਨੂੰ ਅਸੀਂ ਕਹਿ ਲਓ ਚਾਂਸ ਦੇ ਕੇ ਵੇਖ ਲਿਆ, ਕਿਸੇ ਆਮ ਬੰਦੇ ਦੀ ਸੁਣਵਾਈ ਨਹੀਂ ਹੋ ਰਹੀ, ਫਿਰ ਉਹ ਬੰਦਾ ਕੀ ਕਰੇ? ਫਿਰ ਉਹ ਬੰਦਾ ਕੀ ਕਰੇ? ਤੇ ਬੰਦੇ ਕੋਲ ਆਪਸ਼ਨ ਕੀ ਹੈ? ਅਗਰ ਆਪਾਂ ਇੰਡੀਆ ਲੈਵਲ ਤੇ ਗੱਲ ਕਰੀਏ ਤੇ ਬੰਦੇ ਕੋਲ ਆਪਸ਼ਨ ਹੈ ਕਾਂਗਰਸ ਤੇ ਬੀਜੇਪੀ। ਜੇ ਅਸੀਂ ਪੰਜਾਬ ਦੇ ਵਿੱਚ ਆ ਜਾਈਏ ਤੇ ਕਾਂਗਰਸ ਬੀਜੇਪੀ ਇੱਥੇ, ਮਤਲਬ ਕਾਂਗਰਸ ਤੇ ਸੀਗੀ ਸੀਗੀ ਬੀਜੇਪੀ ਦਾ ਮਤਲਬ ਸੀ ਇੱਥੇ ਅਕਾਲੀ ਬੀਜੇਪੀ, ਤੇ ਹੁਣ ਨਵੀਂ ਪਾਰਟੀ ਜਿਹੜੀ ਬਣ ਚੁੱਕੀ ਹੈ ਆਮ ਆਦਮੀ ਪਾਰਟੀ, ਉਹ ਆਪਸ਼ਨ ਸੀ। ਹੁਣ ਲੋਕਾਂ ਨੇ ਕਾਂਗਰਸ ਨੂੰ ਵੀ ਰਾਜ ਭਾਗ ਦੇ ਕੇ ਵੇਖ ਲਿਆ, ਬੀਜੇਪੀ ਵਾਲਿਆਂ ਨੂੰ ਜਾਂ ਅਕਾਲੀ ਪਾਰਟੀ ਨੂੰ ਵੀ ਬਹੁਤ ਸਾਲ ਦੇ ਕੇ ਵੇਖ ਲਏ। ਹੁਣ ਇਹਨਾਂ ਦੀ ਵਾਰੀ ਹੈ ਆਮ ਵਾਲਿਆਂ ਦੀ। ਭਲਾ ਕਿੰਨੇ ਕੀ ਕੀਤਾ ਉਹ ਤੇ ਗੱਲ ਵੱਖਰੀ ਹੈ, ਪਰ ਕਿਸੇ ਨੇ ਵਿਗਾੜਿਆ ਕੀ, ਇਹ ਤੁਹਾਨੂੰ ਜਾਂ ਮੈਨੂੰ ਸਾਰਿਆਂ ਨੂੰ ਪਤਾ ਹੀ ਹੈ।
ਤੇ ਹੁਣ ਇਹ ਗੱਲ ਕਹਿਣੀ ਜਾਂ ਇਹ ਗੱਲ ਡਿਸਕਸ ਕਰਨੀ ਸਟੇਜ ਤੋਂ ਕਿ ਬਈ ਉਹ ਕਿਉਂ ਖੜਾ ਹੋ ਰਿਹਾ ਜਾਂ ਉਹਨੂੰ ਇਹ ਰਸਤਾ ਨਹੀਂ ਚੁਣਨਾ ਚਾਹੀਦਾ ਸੀ, ਤੇ ਇਹ ਮੈਨੂੰ ਲੱਗਦਾ ਹੈ ਕਿ ਇਹ ਕਿਤੇ ਨਾ ਕਿਤੇ ਉਹਨਾਂ ਦੀ ਬੌਖਲਾਹਟ ਨਜ਼ਰ ਆ ਰਹੀ ਹੈ ਸਿਰਫ ਇਸ ਗੱਲ ਦੇ ਉੱਤੇ ਕਿ ਬਈ ਉਹ ਖੜਾ ਹੀ ਕਿਉਂ ਹੋ ਰਿਹਾ ਜਾਂ ਉਹਨੂੰ ਪੰਥਕ ਕਿਉਂ ਆਖਿਆ ਜਾ ਰਿਹਾ, ਸਾਨੂੰ ਪੰਥਕ ਕਿਉਂ ਨਹੀਂ ਬੋਲਿਆ ਜਾ ਰਿਹਾ। ਮੈਨੂੰ ਜੋ ਉਹਨਾਂ ਦੀ ਪੇਨ ਪੁਆਇੰਟ ਸਮਝ ਆਇਆ ਕਿ ਬਈ ਠੀਕ ਹੈ, ਜੇ ਉਹ ਖੜਾ ਹੈ ਤਾਂ ਉਹਨੂੰ ਖੜਾ ਹੋਣ ਦਿਓ। ਉਹ ਚੋਣ ਜਿੱਤਣਾ ਹਾਰਨਾ ਉਹ ਤਾਂ ਸੈਕੰਡਰੀ ਇਸ਼ੂ ਹੈ, ਤੁਸੀਂ ਉਹਨੂੰ ਖੜਾ ਤੇ ਹੋਣ ਦਿਓ। ਜਾਂ ਤੁਸੀਂ ਤਾਂ ਉਹਨੂੰ ਖੜੇ ਹੋਣ ਦੇ ਉੱਤੇ ਤੁਸੀਂ ਕਿੰਤੂ ਪਰੰਤੂ ਕਰਤਾ, ਜਦ ਕਿ ਮੈਨੂੰ ਲੱਗਦਾ ਨਹੀਂ ਕਿ ਇਸ ਪੁਆਇੰਟ ਨੂੰ ਮੈਂਸ਼ਨ ਕਰਨ ਦੀ ਲੋੜ ਹੈ। ਠੀਕ ਹੈ, ਖੜਾ ਹੈ, ਖੜਾ ਹੈ ਜੀ। ਉਹ ਸਭ ਤੋਂ ਵੱਡੀ ਗੱਲ, ਉਹਨੇ ਕਿਸੇ ਪਾਰਟੀ ਦਾ ਸਾਥ ਹੀ ਨਹੀਂ ਲਿਆ। ਉਹ ਤਾਂ ਕਹਿ ਰਿਹਾ ਮੈਂ ਇਕੱਲਾ ਲੜੂੰਗਾ ਜੀ। ਜੇ ਉਹ ਹਾਰਦਾ ਤਾਂ ਇਕੱਲੇ ਦੀ ਉਹਦੀ ਹੈ ਗੱਲ, ਜੇ ਉਹ ਜਿੱਤਦਾ ਤਾਂ ਉਹਦੀ ਇਕੱਲੇ ਦੀ ਗੱਲ ਹੈ। ਤੇ ਇਹ ਗੱਲ ਨੂੰ ਇੰਨਾ ਹਾਈਲਾਈਟ ਕਰਨਾ ਕਿ ਜੀ ਉਹ ਖੜਾ ਕਿਉਂ ਹੋ ਰਿਹਾ ਜੀ, ਉਸ ਤੇ ਕਨਸਟੀਟਿਊਸ਼ਨ ਨੂੰ ਮੰਨਦਾ ਨਹੀਂ ਸੀ ਜੀ, ਸਾਨੂੰ ਸਮਝ ਨਹੀਂ ਆ ਰਹੀ ਜੀ, ਤੁਸੀਂ ਜਾ ਕੇ ਪੁੱਛੋ ਜੀ ਪਬਲਿਕ ਨੂੰ। ਸਗੋਂ ਉਹ ਇਹ ਗੱਲ ਕਹਿ ਰਹੇ, ਜਾ ਕੇ ਪੁੱਛੋ ਜੀ ਕਿ ਉਹ ਖੜਾ ਕਿਉਂ ਹੋ ਰਿਹਾ। ਵਲਟੋਹਾ ਸਾਹਿਬ ਵੀ ਇਸੇ ਤਰੀਕੇ ਨਾਲ ਇਸੀ ਸਟ੍ਰੈਟਜੀ ਉੱਤੇ ਚੱਲ ਰਹੇ ਹੈ ਕਿ ਬਈ ਉਹ ਉਹਨੂੰ ਟਾਰਗੇਟ ਕਰ ਰਹੇ ਬਾਰ-ਬਾਰ ਕਿ ਬਈ ਤੂੰ ਖੜਾ ਹੀ ਕਿਉਂ ਹੋ ਗਿਆ, ਤੂੰ ਖੜਾ ਹੀ ਕਿਉਂ ਹੋ ਗਿਆ। ਸਰ, ਉਹ ਖੜਾ ਹੋ ਗਿਆ ਤਾਂ ਹੋਣ ਦਿਓ ਨਾ ਉਹਨੂੰ। ਤੁਸੀਂ ਜੋ ਤੁਹਾਡੀ ਆਪਣੀ ਸੀਟਾਂ ਨੇ ਜਾਂ ਜੋ ਤੁਹਾਡਾ ਆਪਣਾ ਹੋਮਵਰਕ ਹੈ ਕਹਿ ਲਓ, ਤੁਸੀਂ ਉੱਤੇ ਸਟਿਕ ਕਰੋ। ਤੁਸੀਂ ਹੁਣ ਇਸ ਗੱਲ ਨੂੰ ਲੈ ਕੇ ਜਾਂ ਅਸੀਂ ਇਸ ਗੱਲ ਨੂੰ ਲੈ ਕੇ ਕੀ ਕਰ ਸਕਦੇ ਹਾਂ, ਇਹ ਤਾਂ ਹੁਣ ਪਬਲਿਕ ਦੇ ਮੂਡ ਦੇ ਉੱਤੇ ਹੈ, ਕਿਉਂਕਿ ਪਬਲਿਕ ਸਭ ਨੂੰ ਵੇਖ ਰਹੀ ਹੈ। ਹੁਣ ਪਬਲਿਕ ਨੇ ਜਿਹੜੇ ਆਮ ਆਦਮੀ ਪਾਰਟੀ ਨੂੰ ਸੱਤਾ ਦਿੱਤੀ ਹੈ, ਉਹਦਾ ਰੀਜ਼ਨ ਕੀ ਸੀ ਸਭ ਤੋਂ ਵੱਡਾ? ਉਹਦਾ ਸਭ ਤੋਂ ਵੱਡਾ ਰੀਜ਼ਨ ਇਹ ਸੀ ਕਿ ਲੋਕੀ ਬੀਜੇਪੀ, ਅਕਾਲੀ ਤੇ ਕਾਂਗਰਸ ਤੋਂ ਬਿਲਕੁਲ ਅੱਕ ਚੁੱਕੇ ਸੀ। ਉਹ ਚਾਹ ਰਹੇ ਸੀ ਵੀ ਬਦਲਾਅ ਦੀ ਸਰਕਾਰ ਲਿਆਈਏ। ਹੁਣ ਬਦਲਾਅ ਹੋਇਆ ਨਹੀਂ ਹੋਇਆ, ਉਹ ਮੈਂ ਉਸ ਇਸ਼ੂ ਦੇ ਅੰਦਰ ਨਹੀਂ ਆ। ਉਹਨਾਂ ਨੇ ਉਹਨੂੰ ਐਜ਼ ਅ ਕਾਊਂਟਰ ਪਾਰਟ ਕੀਤਾ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਇੱਕ ਮੌਕਾ ਦਿੱਤਾ। ਹੁਣ ਆਮ ਆਦਮੀ ਪਾਰਟੀ ਉਹਨੂੰ ਮੌਕੇ ਵਜੋਂ ਲੈਂਦੀ ਹੈ ਜਾਂ ਕਹਿ ਲਓ ਜਿਹਨੂੰ ਆਪਾਂ ਕਹਿ ਦਿੰਦੇ ਚਲੋ ਰੇਵੜੀਆਂ ਮਿਲ ਗਈਆਂ ਜੀ ਸਾਨੂੰ ਤੇ ਅਸੀਂ ਵਿਕ ਲਾਂਗੇ, ਸਾਡਾ ਕੀ ਹੈ, ਉਹ ਹੁਣ ਆਮ ਪਾਰਟੀ ਆਮ ਪਾਰਟੀ ਨੇ ਵੇਖਣਾ ਹੈ ਨਾ। ਪਰ ਇਹ ਲੋਕਾਂ ਨੇ ਤਾਂ ਉਹਨਾਂ ਨੂੰ ਫੁੱਲ ਮੈਂਡੇਟ ਦੇ ਦਿੱਤਾ ਨਾ। ਹੁਣ ਫੁੱਲ ਮੈਂਡੇਟ ਦੇ ਅੰਦਰ ਉਹ ਕਿੰਨਾ ਕੁਝ ਕੱਢ ਸਕਦੇ ਆ ਪੰਜ ਸਾਲਾਂ ਦੇ ਅੰਦਰ, ਇਹ ਹੁਣ ਪੰਜ ਸਾਲ ਬਾਅਦ ਹੀ ਜਿਸ ਤਰ੍ਹਾਂ ਰਿਪੋਰਟ ਕਾਰਡ ਬਣੇਗਾ ਤਾਂ ਪਤਾ ਲੱਗਣਾ, ਜਾਂ ਥੋੜ੍ਹਾ ਬਹੁਤ ਅੰਦਾਜ਼ਾ ਤੁਹਾਨੂੰ ਇਸ ਇਲੈਕਸ਼ਨ ਤੋਂ ਵੀ ਲੱਗ ਜਾਣਾ ਹੈ ਕਿ ਲੋਕੀ ਆਮ ਆਦਮੀ ਪਾਰਟੀ ਤੋਂ ਕਿੰਨਾ ਖੁਸ਼ ਨੇ। ਤੇ ਇਹ ਸਾਰੀ ਗੱਲਾਂ ਜਿਹੜੀਆਂ ਜਿਸ ਟਾਈਮ ਹੁੰਦੀਆਂ ਨੇ ਤੇ ਮੈਨੂੰ ਲੱਗਦਾ ਜਿਹੜੀ ਪੰਜਾਬ ਦੀ ਰਾਜਨੀਤੀ ਹੈ ਉਹ ਇਸ ਟਾਈਮ ਆ ਕੇ ਰੁਕ ਗਈ ਹੈ ਖਡੂਰ ਸਾਹਿਬ ਸੀਟ ਦੇ ਉੱਤੇ ਤੇ ਇੱਕ ਉਹ ਬਠਿੰਡੇ ਵਾਲੀ ਸੀਟ ਦੇ ਉੱਤੇ। ਮੇਨ ਤਾਂ ਖੈਰ ਖਡੂਰ ਸਾਹਿਬ ਬਣ ਚੁੱਕਿਆ, ਕਿਉਂਕਿ ਬਹੁਤਾਂ ਦੀ ਨਜ਼ਰਾਂ ਹੁਣ ਉੱਥੇ ਚਲੀ ਗਈਆਂ। ਬਾਕੀ ਤੇ ਬਥੇਰੇ ਲੋਕੀ ਖੜੇ ਹੈ ਇੱਧਰ ਉੱਧਰ ਜਿਹੜੇ ਕਿ ਕੁਝ ਮੈਟਰ ਕਰਦੇ ਆ, ਲੇਕਿਨ ਮੇਨ ਜਿਹੜਾ ਮੁੱਦਾ ਭਖ ਗਿਆ ਆ ਕੇ, ਉਹ ਖਡੂਰ ਸਾਹਿਬ ਦੇ ਅੰਦਰ ਆ ਕੇ ਮੁੱਕਿਆ।
ਹੁਣ ਉਹਨਾਂ ਨੂੰ ਚੁਣਾਵ ਨਿਸ਼ਾਨ ਵੀ ਮਿਲ ਚੁੱਕਿਆ। ਹੁਣ ਇੱਥੋਂ ਆਪਾਂ ਇਹ ਅੰਦਾਜ਼ਾ ਲਾ ਲਈਏ ਕਿ ਬਈ ਉਹਨਾਂ ਦੀ ਜਿਹੜੀ ਚੋਣ ਪ੍ਰਕਿਰਿਆ ਹੈ ਉਹ ਪੂਰੀ ਹੋ ਚੁੱਕੀ ਹੈ, ਪੂਰੇ ਕਾਗਜ਼ ਐਕਸੈਪਟ ਨੇ। ਹੁਣ ਪਬਲਿਕ ਨੇ ਜਾ ਕੇ ਆਪਣਾ ਸਪੋਰਟ ਉਹਨਾਂ ਨੂੰ ਵਿਖਾਉਣਾ ਹੈ ਜਾਂ ਪਬਲਿਕ ਨੇ ਜਾ ਕੇ ਹੋਰ ਜਿੱਥੇ ਵੀ ਵੋਟਾਂ ਪਾਉਣੀ ਹੈ, ਉਹ ਤਾਂ ਹੁਣ ਟਾਈਮ ਦੱਸੇਗਾ। ਇਹ ਸਾਰੀ ਗੱਲ ਹੋ ਰਹੀ ਹੈ। ਉਹਦੇ ਇਲਾਵਾ ਇੱਕ ਗੱਲ ਹੋਰ ਹੈ ਤੁਹਾਨੂੰ ਜਿਹੜੀ ਥੋੜ੍ਹਾ ਚਾਨਣ ਪਾਈਏ ਇਹਦੇ ਉੱਤੇ ਆਮ ਆਦਮੀ ਪਾਰਟੀ ਦੇ ਬਾਰੇ। ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਤਿੰਨ ਚਾਰ ਮੈਂਬਰ ਜੇ ਸੁਣੇ ਆਪਾਂ, ਇੱਕ ਉਹ ਮਿੱਤਲ ਸਾਹਿਬ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਾਲੇ, ਇੱਕ ਸੀਚੇਵਾਲ ਸਾਹਿਬ, ਇੱਕ ਰਾਘਵ ਚੱਢਾ ਜੀ ਅਤੇ ਇੱਕ ਆਪਣੇ ਹਰਭਜਨ ਸਿੰਘ ਕ੍ਰਿਕਟਰ। ਇਹ ਸਾਰੇ ਰਾਜ ਸਭਾ ਦੇ ਮੈਂਬਰ ਸੀਗੇ ਆਮ ਆਦਮੀ ਪਾਰਟੀ ਤੋਂ। ਪਰ ਇਸ ਪੂਰੇ ਇਲੈਕਸ਼ਨ ਵਿੱਚ ਤੁਸੀਂ ਵੇਖੋਗੇ, ਜਿੱਥੇ ਸਾਰੀ ਪਾਰਟੀ ਦਾ ਜ਼ੋਰ ਲੱਗਿਆ, ਸਾਰੀਆਂ ਹੀ ਪਾਰਟੀਆਂ ਦਾ ਜ਼ੋਰ ਲੱਗਿਆ, ਇਹ ਚਾਰ ਪੰਜ ਜਣੇ ਆਮ ਆਦਮੀ ਪਾਰਟੀ ਤੋਂ ਕਿਤੇ ਵੀ ਨਜ਼ਰ ਨਹੀਂ ਆ ਰਹੇ। ਨਾ ਦਿੱਲੀ ਵਿੱਚ ਨਜ਼ਰ ਆ ਰਹੇ ਆ, ਨਾ ਪੰਜਾਬ 'ਚ ਨਜ਼ਰ ਆ ਗਏ। ਗਏ ਤਾਂ ਪੰਜਾਬ 'ਚ ਸੀਗੇ, ਹੈ ਨਾ, ਅਤੇ ਨਾ ਪੰਜਾਬ 'ਚ ਨਜ਼ਰ ਆ ਰਹੇ, ਨਾ ਦਿੱਲੀ 'ਚ ਨਜ਼ਰ ਆ ਰਹੇ, ਨਾ ਕਿਤੇ ਹੋਰ ਨਜ਼ਰ ਆ ਰਹੇ। ਅਤੇ ਇਹਦਾ ਹੁਣ ਮਤਲਬ ਅਸੀਂ ਕੀ ਕਰ ਸਕਦੇ ਹਾਂ? ਇਹਦਾ ਮਤਲਬ ਇਹ ਹੋ ਸਕਦਾ ਹੈ ਕਿ ਜਾਂ ਤਾਂ ਇਹ ਬੰਦੇ ਅੰਦਰੋਂ ਹੀ ਅੰਦਰੋਂ ਇਸ ਗੱਲ ਨੂੰ ਭਰਮਾ ਚੁੱਕੇ ਹੈ ਕਿ ਬਈ ਇਹ ਇਲੈਕਸ਼ਨ ਪਾਰਟੀ ਵਾਸਤੇ ਕੋਈ ਖਾਸ ਨਹੀਂ ਕਰਨ ਵਾਲਾ, ਜਾਂ ਪਾਰਟੀ ਦੀ ਇੰਨੀ ਪੋਜੀਸ਼ਨ ਨਹੀਂ ਹੈ ਕਿ ਉਹ ਇਸ ਇਲੈਕਸ਼ਨ ਨੂੰ ਕੁਛ ਆ ਕੇ ਕਹਿ ਸਕੇ ਜਾਂ ਸਮਝਾ ਸਕੇ ਆਪਣੇ ਵੋਟਰਸ ਨੂੰ ਕਿ ਗਰਾਊਂਡ ਲੈਵਲ ਦੇ ਉੱਤੇ ਕਿ ਅਸੀਂ ਇੰਨਾ ਕੁਛ ਕਰਤਾ ਜੀ ਤੁਹਾਡੇ ਵਾਸਤੇ, ਸਾਨੂੰ ਵੋਟ ਪਾਓ। ਹੁਣ ਜਿਸ ਤਰ੍ਹਾਂ ਮੋਦੀ ਸਾਹਿਬ ਹੈ, ਦਸ ਸਾਲ ਦੀ ਸੱਤਾ ਭੋਗ ਲਈ, ਅੱਜ ਵੀ ਉਹ ਕੰਮ ਗਿਣਾਉਣ ਦੀ ਬਜਾਏ ਕਾਂਗਰਸ ਨੂੰ ਨਿੰਦ ਰਹੇ ਹੈ। ਕਦੇ ਮੰਗਲ ਸੂਤਰ ਕਹਿਣ ਲੱਗ ਜਾਂਦੇ ਹੈ, ਕਦੇ ਤੁਹਾਡੀ ਗਾਵਾਂ ਖੋਲ੍ਹ ਕੇ ਲੈ ਜਾਣਗੇ ਜੀ, ਕਦੇ ਕੁਛ ਕਦੇ ਕੁਛ। ਅਤੇ ਜੇ ਮੁੱਦਾ ਸਮਝਣ ਵਾਲਾ ਹੋਵੇ ਤਾਂ ਬੰਦਾ ਗੱਲ ਇਹ ਕਰੇ ਕਿ ਸਰ ਆਪਣੇ ਕੰਮ ਗਿਣਾਓ ਤੁਸੀਂ, ਮੈਂ ਹਾਈਵੇ ਬਣਾ ਤੇ, ਮੈਂ ਹੋਰ ਕੰਮ ਕਰਤੇ, ਮੈਂ ਰਾਮ ਮੰਦਿਰ ਬਣਾ ਤਾ, ਠੀਕ ਹੈ, ਅਤੇ ਇਹ ਸਾਰੀ ਗੱਲਾਂ ਕਰੋ ਨਾ। ਇਹ ਗੱਲਾਂ ਫਿਰ ਤੁਸੀਂ ਅਲਟੀਮੇਟਲੀ ਉਹੀ ਤਾਂ ਹੋਊਗੀ ਬਈ ਤੁਹਾਡੇ ਕੋਲ ਕੀਚੜ, ਮਤਲਬ ਜਿਹਨੂੰ ਕਹਿੰਦੇ ਆਪਾਂ ਚਿੱਕੜ ਸੁੱਟਣ ਦੇ ਇਲਾਵਾ ਕੋਈ ਕੰਮ ਨਹੀਂ, ਅਤੇ ਗੱਲ ਤਾਂ ਹੋਈ ਨਹੀਂ ਉੱਥੇ ਹੀ। ਹੁਣ ਇੱਥੇ ਹੀ ਇਹ ਗੱਲ ਆ ਜਾਂਦੀ ਹੈ ਕਿ ਬਈ ਤੁਹਾਡੇ ਜਿਹੜੇ ਰਾਜ ਸਭਾ ਦੇ ਮੈਂਬਰਸ ਨੇ ਉਹ ਆਖਿਰਕਾਰ ਆ ਕਿਉਂ ਨਹੀਂ ਰਹੇ ਚੁਣਾਵ 'ਚ, ਪ੍ਰਚਾਰ 'ਚ? ਹੁਣ ਇੱਥੋਂ ਠੀਕ ਹੈ, ਉਹਨਾਂ ਦੀ ਕੋਈ ਇੱਕ ਅੱਧੇ ਦੀ ਆਪਣੀ ਪਰਸਨਲ ਪ੍ਰੋਬਲਮ ਹੋ ਸਕਦੀ ਹੈ, ਫੈਮਿਲੀ ਪ੍ਰੋਬਲਮ ਹੋ ਸਕਦੀ ਹੈ, ਜਿਸ ਤਰ੍ਹਾਂ ਚੱਢਾ ਸਾਹਿਬ ਨੇ, ਉਹ ਕਹਿੰਦੇ ਇਲਾਜ ਕਰਾਉਣ ਵਾਸਤੇ ਉਹ ਯੂਕੇ ਗਏ ਹੋਏ ਹੈ, ਠੀਕ ਹੈ ਜੀ। ਬਾਕੀ ਮਿੱਤਲ ਸਾਹਿਬ ਤਾਂ ਪੰਜਾਬ ਦੇ ਹੀ ਬੰਦੇ ਨੇ ਅਤੇ ਹੋਰ ਲੋਕ ਵੀ ਪੰਜਾਬ ਦੇ ਹੀ ਨੇ, ਮਤਲਬ ਉਹ ਲੋਕਲ ਨੇ ਸ- ਸਾਰੇ। ਅਤੇ ਤੇਰ੍ਹਾਂ ਸੀਟਾਂ ਦੇ ਉੱਤੇ ਇਲੈਕਸ਼ਨ ਹੋ ਰਹੀ ਹੈ, ਪਰ ਉਹ ਕਿਤੇ ਵੀ ਨਜ਼ਰ ਨਹੀਂ ਆ ਰਹੇ। ਥੋੜ੍ਹਾ ਜਿਹਾ ਇਹ ਮਤਲਬ ਮਨ 'ਚ ਸੰਸ਼ਾ ਲੱਗਦਾ ਹੈ ਕਿ ਬਈ ਉਹ ਕਿਸ ਬੇਸ ਦੇ ਉੱਤੇ ਸਾਨੂੰ ਸਾਡੇ ਪੰਜਾਬ ਸਟੇਟ ਨੂੰ ਰੀਪ੍ਰਜੈਂਟ ਕਰਦੇ ਆ, ਤੇ ਹੁਣ ਜਦ ਪੰਜਾਬ ਸਟੇਟ ਦੇ ਵਿੱਚ ਇਲੈਕਸ਼ਨ ਹੋ ਰਹੇ ਹੈ, ਉਹਨਾਂ ਉਹਨਾਂ ਦੀ ਲੋੜ ਵੈਸੇ ਮੈਨੂੰ ਲੱਗਦਾ ਪਾਰਟੀ ਨੂੰ ਵੀ ਹੋਏਗੀ, ਕਿਉਂਕਿ ਉਹ ਸਾਰੇ ਹੀ ਸਟਾਰ, ਇੱਕ ਤਰੀਕੇ ਦੇ ਸਟਾਰ ਬੰਦੇ ਹੀ ਹੈ। ਤੇ ਉਹ ਕਿਉਂ ਨਹੀਂ ਸਾਹਮਣੇ ਆ ਪਾ ਰਹੇ, ਜਾਂ ਉਹਨਾਂ ਨੂੰ ਕੁਝ ਸਮਝ ਨਹੀਂ ਲੱਗ ਰਹੀ ਕਿਸੇ ਗੱਲ ਦਾ, ਜਾਂ ਉਹ ਕੋਈ ਉਹਨਾਂ ਦੀ ਆਪਣੀ ਪਰਸਨਲ ਅੰਡਰਸਟੈਂਡਿੰਗ ਨਹੀਂ ਬਣ ਪਾ ਰਹੀ ਪਾਰਟੀ ਨਾਲ ਜਾਂ ਕਿਸੇ ਮੁੱਦੇ ਦੇ ਉੱਤੇ, ਮਤਲਬ ਜੋ ਵੀ ਹੈ। ਤਾਂ ਮੈਨੂੰ ਇਹ ਲੱਗਦਾ ਹੈ ਕਿ ਇਹ ਥੋੜ੍ਹਾ ਜਿਹਾ ਮੁੱਦਾ ਵਿਚਾਰਨਯੋਗ ਹੋ ਸਕਦਾ ਹੈ ਕਿ ਕਿ ਬਈ ਇਹ ਵੱਡੇ ਵੱਡੇ ਜਿਹੜੇ ਲੋਕ ਨੇ, ਇਹਨਾਂ ਨੂੰ ਵੀ ਮੈਦਾਨ 'ਚ ਆਉਣਾ ਚਾਹੀਦਾ, ਆਪਣਾ ਪੱਖ ਰੱਖਣਾ ਚਾਹੀਦਾ। ਬਈ ਗੱਲ ਤਾਂ ਆਮ ਆਦਮੀ ਪਾਰਟੀ ਦੀ ਹੀ ਕਰਨਗੇ, ਇਹ ਥੋੜ੍ਹਾ ਨਾ ਕਿ ਗੱਲ ਕਿਸੇ ਹੋਰ ਪਾਰਟੀ ਦੀ ਕਰਨਗੇ, ਕਿਉਂਕਿ ਨੋਮੀਨੇਟਡ ਸੀਗੇ, ਰਾਜ ਸਭਾ ਦੇ ਮੈਂਬਰ ਨੇ। ਇਹ ਥੋੜ੍ਹਾ ਜਿਹਾ ਮਤਲਬ ਮੇਰੇ ਮਨ 'ਚ ਸੰਸ਼ਾ ਸੀ ਕਿ ਬਈ ਇਹ ਕਿਉਂ ਹੋ ਰਿਹਾ ਹੈ। ਇਹਦਾ ਕੋਈ ਐਗਜ਼ੈਕਟ ਆਨਸਰ ਮੈਨੂੰ ਤਾਂ ਹਾਲੇ ਕਿਤੇ ਨੈੱਟ ਤੋਂ ਜਾਂ ਹੋਰ ਲੋਕਾਂ ਦੀ ਜਿਹੜੇ ਵੀ ਆਉਂਦੀਆਂ ਨਿਊਜ਼, ਉੱਥੋਂ ਮੈਂ ਲੈ ਨਹੀਂ ਪਾਇਆ। ਤੇ ਠੀਕ ਹੈ, ਇਹ ਸ਼ੰਸ਼ਾ ਹੈ ਤੇ ਸ਼ਾਇਦ ਸ਼ੰਸ਼ਾ ਹੀ ਰਹਿਣਾ, ਕਿਉਂਕਿ ਹੁਣ ਦਸ ਬਾਰਾਂ ਦਿਨ ਸਾਰੇ ਰਹਿ ਗਏ। ਅੱਜ ਸਤਾਰਾਂ ਅਠਾਰਾਂ ਤਰੀਕ ਹੋ ਚੁੱਕੀ ਹੈ, ਇੱਕ ਤਰੀਕ ਦਾ ਇਲੈਕਸ਼ਨ ਹੈ, ਤੇ ਹੁਣ ਦਸ ਬਾਰਾਂ ਦਿਨ ਦੇ ਅੰਦਰ ਹੁਣ ਕੀ ਤੇ ਕੋਈ ਆਏਗਾ ਤੇ ਕੀ ਹੁਣ ਇਲੈਕਸ਼ਨ ਦਾ ਪ੍ਰਚਾਰ ਕਰੂਗਾ। ਇੱਕ ਗੱਲ ਇਹ ਹੋ ਗਈ। ਹੁਣ ਇੱਕ ਗੱਲ ਹੋਰ ਕਲੀਅਰ ਹੁੰਦੀ ਜਾ ਰਹੀ ਹੈ ਕਿ ਜਿਹੜਾ ਸ਼ਹਿਰੀ ਤੇ ਪਿੰਡਾਂ ਵਿੱਚ ਜਿਹੜਾ ਡਿਫਰੈਂਸ ਚੱਲ ਰਿਹਾ ਹੈ, ਉਹ ਥੋੜ੍ਹਾ ਡਿਫਰੈਂਸ ਰਹੂਗਾ ਹਾਲ ਦੀ ਘੜੀ। ਉਹ ਕਿਉਂਕਿ ਇਸ ਕਰਕੇ ਹੋ ਰਿਹਾ ਹੈ ਕਿ ਜਿਹੜੇ ਪਿੰਡ ਦੇ ਲੋਕ ਹੁੰਦੇ ਆ, ਉਹਨਾਂ ਦੀ ਪ੍ਰੋਬਲਮਸ ਵੱਖਰੀਆਂ ਹੁੰਦੀਆਂ ਨੇ, ਜਿਹੜੇ ਸ਼ਹਿਰ ਦੇ ਲੋਕ ਹੁੰਦੇ ਉਹਨਾਂ ਦੀ ਗੱਲ ਵੱਖਰੀ ਹੁੰਦੀ ਹੈ, ਉਹਨਾਂ ਦੀ ਪ੍ਰੋਬਲਮਸ ਵੱਖਰੀਆਂ ਹੁੰਦੀਆਂ। ਤੇ ਇਹ ਚੀਜ਼ਾਂ ਸਾਰੀਆਂ ਦੇਖਣੀਆਂ ਪੈਣਗੀਆਂ ਪਾਰਟੀ ਵਾਈਜ਼ ਉੱਠ ਕੇ, ਕੈਂਡੀਡੇਟ ਵਾਈਜ਼ ਸਮਝ ਕੇ ਕਿ ਬਈ ਹੁਣ ਕਿਹੜਾ ਕੈਂਡੀਡੇਟ ਕੀ ਕਹਿਣਾ ਚਾਹ ਰਿਹਾ ਤੇ ਇਹਦਾ ਇਹਦੇ ਅੰਦਰੋਂ ਨਿਕਲਣਾ ਕੀ ਹੈ। ਤੇ ਕੋਈ ਵੀ ਬੰਦਾ ਜਿਸ ਟਾਈਮ ਵੋਟ ਕਰਨ ਜਾਂਦਾ ਹੈ ਤਾਂ ਇਸ ਗੱਲ ਨੂੰ ਸਮਝ ਲਵੇ ਕਿ ਬਈ ਮੈਨੂੰ ਮੇਰੀ ਐਕਚੁਅਲ ਪ੍ਰੋਬਲਮ ਜਾਂ ਮੇਰੇ ਇਸ ਏਰੀਏ ਦੀ ਐਕਚੁਅਲ ਪ੍ਰੋਬਲਮ ਕੀ ਹੈ, ਉਸ ਹਿਸਾਬ ਨਾਲ ਅਸੀਂ ਵੋਟ ਕਰੀਏ। ਕਿਉਂਕਿ ਹੁਣ ਜਿਸ ਤਰ੍ਹਾਂ ਬੀਜੇਪੀ ਹੈ, ਬੀਜੇਪੀ ਵੀ ਬਹੁਤ ਜ਼ੋਰ ਮਾਰ ਰਹੀ ਹੈ, ਪਰ ਬੀਜੇਪੀ ਦਾ ਕਹਿ ਲਓ ਕਿ ਜਿਹੜੀ ਸਮੀਕਰਨ ਹੈ ਜਾਂ ਉਹਨਾਂ ਦਾ ਜਿਹੜਾ ਗਰਾਊਂਡ ਹੈ, ਉਹ ਗਰਾਊਂਡ ਪੰਜਾਬ ਹਰਿਆਣਾ 'ਚ ਹਿੱਲ ਗਿਆ ਪੂਰੀ ਤਰੀਕੇ ਨਾਲ। ਕਿਉਂ? ਕਿਉਂਕਿ ਕਿਸਾਨ ਅੰਦੋਲਨ ਹੋਇਆ ਪਹਿਲੇ ਵਾਲਾ, ਤੇ ਉਸ ਟਾਈਮ ਉਹ ਠੀਕ ਹੈ, ਉੱਥੇ ਇੱਕ ਡੇਢ ਸਾਲ ਲਗਾ ਕੇ ਆਏ ਕਿਸਾਨ, ਆਪਣੇ ਛੇ ਸੱਤ ਸੌ ਅੱਠ ਸੌ ਬੰਦਾ ਵੀ ਮਰਵਾ ਲਿਆ। ਉਹਦੇ ਬਾਅਦ ਮੋਦੀ ਸਾਹਿਬ ਨੂੰ ਚੇਤਾ ਆਇਆ ਕਿ ਬਈ ਚਲੋ ਵਾਪਿਸ ਲੈ ਲਓ, ਠੀਕ ਹੈ, ਵਾਪਿਸ ਹੋ ਗਏ। ਪਰ ਉਹਦੇ ਇਲਾਵਾ ਉਹਨਾਂ ਨੇ ਦੋ ਚਾਰ ਵਾਅਦੇ ਹੋਰ ਬਥੇਰੇ ਵਾਅਦੇ ਕੀਤੇ ਸੀ, ਮਤਲਬ ਉਹ ਵਾਅਦੇ ਅੱਜ ਤੱਕ ਪੂਰੇ ਨਹੀਂ ਹੋ ਪਾਏ ਹੈ। ਉਹਨੂੰ ਹੀ ਪੂਰਾ ਕਰਾਉਣ ਵਾਸਤੇ ਫਿਰ ਇਹ ਦੋ ਤਿੰਨ ਮਹੀਨੇ ਪਹਿਲਾਂ ਨਿਕਲੇ ਸੀ, ਫਰਵਰੀ ਦੇ ਮਹੀਨੇ 'ਚ ਸ਼ਾਇਦ ਨਿਕਲੇ ਸੀ। ਉਹ ਫਿਰ ਇਹਨਾਂ ਨੇ ਸ਼ੰਭੂ ਬਾਰਡਰ 'ਤੇ ਡੱਕਤੇ। ਉਹ ਅੱਜ ਉੱਥੇ ਹੀ ਬੈਠੇ, ਹਜੇ ਵੀ ਉੱਥੇ ਹੀ ਬੈਠੇ ਆ। ਪਰ ਉੱਥੇ ਬੈਠਣ ਦਾ ਉਹਨਾਂ ਨੂੰ ਪਰਸਨਲੀ ਕੋਈ ਫਾਇਦਾ ਨਹੀਂ ਹੋਣਾ, ਇਹ ਸਗੋਂ ਨੁਕਸਾਨ ਸਟੇਟ ਨੂੰ ਹੈ, ਮਤਲਬ ਪੰਜਾਬ ਸਟੇਟ ਨੂੰ ਹੈ, ਕਿਉਂਕਿ ਜਿਹੜੀ ਆਵਾਜਾਈ ਹੈ ਉਹਦੇ ਨਾਲ ਬਥੇਰੇ ਲੋਕਾਂ ਦੇ ਬਿਜ਼ਨਸ ਚੱਲਦੇ ਆ, ਬਥੇਰਾ ਕੁਛ ਇਹਦੇ ਉੱਤੇ ਡਿਪੈਂਡ ਕਰਦਾ ਹੈ। ਹੁਣ ਉਹ ਟੋਲ ਐਵੇਂ ਘੁੰਮ ਕੇ ਜਾਂਦੇ ਲੋਕੀ, ਤੇ ਉਹਦਾ ਨੁਕਸਾਨ ਹੈ। ਉਹਦਾ ਨੁਕਸਾਨ ਹੋਣ ਕਰਕੇ ਜਿਹੜੇ ਇੱਥੇ ਦਾ ਵਪਾਰੀ ਹੈ, ਉਹਨੂੰ ਵੀ ਨੁਕਸਾਨ ਹੈ, ਹੈ ਨਾ? ਤੇ ਇਹ ਥੋੜ੍ਹੀ ਜਿਹੀ ਮੈਨੂੰ ਇਹ ਲੱਗਦਾ ਹੈ ਕਿ ਕਿਸਾਨਾਂ ਦੀ ਟਾਈਮਿੰਗ ਸੈੱਟ ਨਹੀਂ ਰਹੀ। ਮਤਲਬ ਇਹ ਹੋ ਸਕਦਾ ਹੈ ਕਿ ਮੈਂ ਗਲਤ ਬੋਲ ਰਿਹਾ, ਮੈਂ ਇਹ ਮੈਂ ਉਹਨਾਂ ਦੇ ਖਿਲਾਫ ਨਹੀਂ ਬੋਲ ਰਿਹਾ। ਮੈਨੂੰ ਲੱਗਦਾ ਹੈ ਕਿ ਥੋੜ੍ਹੀ ਜਿਹੀ ਟਾਈਮਿੰਗ ਸੈੱਟ ਨਹੀਂ ਰਹੀ। ਇਹੀ ਕੰਮ ਜੇ ਉਹਨਾਂ ਨੇ ਕਰਨਾ ਸੀ, ਇਹ ਪਿਛਲੇ ਸਾਲ ਦੀਵਾਲੀ ਦੇ ਨਾਲ ਹੀ ਜਾਂ ਦੀਵਾਲੀ ਦੇ ਨੇੜੇ ਤੇੜੇ ਸ਼ੁਰੂ ਕਰ ਦੇਣਾ ਸੀ ਬਿਲਕੁਲ ਤਗੜੇ ਹੋ ਕੇ, ਕਿਉਂਕਿ ਉਸ ਟਾਈਮ ਉਹਨਾਂ ਕੋਲ ਚਾਰ ਪੰਜ ਮਹੀਨੇ ਸੀਗੇ, ਬਚਦੇ ਸੀਗੇ ਕੋਡ ਆਫ ਕੰਡਕਟ ਲੱਗਣ 'ਚ। ਹੁਣ ਕੋਡ ਆਫ ਕੰਡਕਟ ਲੱਗੀ ਹੋਈ ਹੈ। ਮੋਦੀ ਦੇ ਬੰਦਿਆਂ ਦਾ ਤੁਸੀਂ ਵੈਸੇ ਹੀ ਹਾਲ ਬੁਰਾ ਕੀਤਾ ਹੋਇਆ, ਇਸ 'ਤੇ ਤਾਂ ਖੈਰ ਕੋਈ ਡਾਊਟ ਹੀ ਨਹੀਂ। ਜੋ ਹਾਲ ਮੋਦੀ ਸਾਹਿਬ ਰੋਡ ਦੇ ਉੱਤੇ ਕਰ ਰਹੇ ਸੀ ਕਿਸਾਨਾਂ ਲਈ, ਉਹੀ ਹਾਲ ਕਿਸਾਨਾਂ ਨੇ ਬੀਜੇਪੀ ਦੇ ਬੰਦਿਆਂ ਦਾ ਕੀਤਾ ਹੋਇਆ ਇਸ ਟਾਈਮ ਹਰਿਆਣੇ ਤੇ ਪੰਜਾਬ ਵਿੱਚ। ਉਹ ਜੋ ਮਰਜ਼ੀ ਕਹਿੰਦੇ ਰਹਿਣ ਕਿ ਬਈ ਸਾਡੇ ਕੋਲ ਚੰਗੀ ਰਿਪੋਰਟ ਹੈ, ਸਾਡੇ ਕੋਲ ਵਧੀਆ ਕੈਂਡੀਡੇਟਸ ਨੇ, ਕੁਛ ਨਹੀਂ ਹੋਣ ਵਾਲਾ। ਵੋਟ ਡਾਇਵਰਜਨ ਜ਼ਰੂਰ ਹੋ ਸਕਦੀ ਹੈ, ਪਰ ਕੋਈ ਕਲੀਅਰ ਮੈਜੋਰਟੀ ਨਾਲ ਜਿੱਤ ਰਿਹਾ ਹੋਵੇ, ਇਹ ਮੈਨੂੰ ਤੇ ਨਜ਼ਰ ਨਹੀਂ ਆ ਰਿਹਾ। ਬਾਕੀ ਤੇ ਹੁਣ ਰਿਜ਼ਲਟ ਡੇ ਵਾਲੇ ਦਿਨ ਹੀ ਪਤਾ ਲੱਗ ਜਾਏਗਾ। ਲੇਕਿਨ ਜਿੱਥੇ ਤੱਕ ਦੀ ਇਹ ਸਮੀਕਰਨ ਬਣ ਰਿਹਾ ਹੈ, ਲੋਕਾਂ ਦੇ ਅੰਦਰ ਇਸ ਗੱਲ ਦਾ ਗੁੱਸਾ ਹੈ ਕਿ ਭਈ ਇਹਨਾਂ ਨੇ ਸਾਡੇ ਨਾਲ ਗਲਤ ਕੀਤਾ। ਠੀਕ ਹੈ, ਦਿੱਲੀ ਆ ਰਹੇ ਸੀ, ਆਣ ਦਿੰਦੇ, ਬੈਠੇ ਰਹੋ ਜੀ, ਦਿੱਲੀ ਆ ਕੇ ਬਹਿ ਜਾਓ, ਠੀਕ ਹੈ ਨਾ? ਕੋਈ ਜਗ੍ਹਾ ਇਹਨਾਂ ਨੂੰ, ਜਿਸ ਤਰ੍ਹਾਂ ਉਹ ਰਾਮਲੀਲਾ ਮੈਦਾਨ ਮੰਗਦੇ ਸੀ, ਤੁਸੀਂ ਦੇ ਦਿੰਦੇ। ਅੱਜ ਘੱਟੋ ਘੱਟ ਤੁਹਾਡੇ ਬੰਦੇ ਉਹਨਾਂ ਦੇ ਪਿੰਡਾਂ ਦੇ ਵਿੱਚ ਵੜ ਜਾਂਦੇ, ਕੋਈ ਆਪਣੀ ਗੱਲ ਤੇ ਕਰਨ ਦਿੰਦੇ। ਅੱਜ ਤੇ ਅੱਜ ਦੀ ਡੇਟ 'ਚ ਤਾਂ ਉਹ ਵੜ ਹੀ ਨਹੀਂ ਪਾ ਰਿਹਾ। ਬੋਲਣਾ ਉਹਨਾਂ ਨੇ ਕੀ ਹੈ, ਗੱਲ ਕੀ ਕਰਨੀ ਉਹਨਾਂ ਨੇ, ਠੀਕ ਹੈ? ਤੇ ਹਿੰਦੂ ਤਬਕਾ ਕਿੰਨਾ ਹੈ ਜਾਂ ਕਿੰਨਾ ਖੁਸ਼ ਹੈ ਹਿੰਦੂ ਤਬਕਾ ਜਿਹੜਾ ਕਿ ਤੁਹਾਨੂੰ ਪਰਸਨਲੀ ਵੋਟ ਦੇ ਜਾਏਗਾ, ਇਹ ਤੇ ਹੁਣ ਟਾਈਮ ਦੱਸੇਗਾ। ਤੁਸੀਂ ਹੋ ਸਕਦਾ ਦੋ ਚਾਰ ਪੰਜ ਪਰਸੈਂਟ ਕਿਸੇ ਤਰੀਕੇ ਨਾਲ ਆਪਣਾ ਸ਼ੇਅਰ, ਵੋਟ ਸ਼ੇਅਰ ਵਧਾ ਲੋਗੇ, ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈ ਚੱਲਿਆ। ਵੋਟ ਸ਼ੇਅਰ ਵਧਾਉਣਾ ਤੇ ਵੋਟ ਜਿੱਤਣਾ ਦੋਵਾਂ 'ਚ ਅੰਤਰ ਹੈ। ਹਰ ਸਾਲ ਤੁਸੀਂ ਹਰ ਸਾਲ ਤੁਸੀਂ ਕਹੋ ਜੀ ਮੈਂ ਪੰਜ ਛੇ ਪਰਸੈਂਟ ਵਧਾ ਲਿਆ ਜਾਂ ਦਸ ਪਰਸੈਂਟ ਵਧਾ ਲਿਆ, ਉਹ ਠੀਕ ਹੈ, ਉਹ ਚੱਲਦਾ ਰਹੇਗਾ, ਉਹ ਕੋਈ ਮੈਟਰ ਨਹੀਂ ਹੈ। ਪਰ ਮੈਨੂੰ ਪਰਸਨਲੀ ਇਹ ਲੱਗਦਾ ਕਿ ਬੀਜੇਪੀ ਦਾ ਗਰਾਊਂਡ ਹਿੱਲਿਆ ਹੋਇਆ ਪੰਜਾਬ ਹਰਿਆਣਾ ਦੇ ਵਿੱਚ, ਤੇ ਇਹਦਾ ਅਸਰ ਤੁਹਾਨੂੰ ਨਜ਼ਰ ਆਏਗਾ ਜ਼ਰੂਰ ਜਦ ਪੂਰੀ ਕਾਊਂਟਿੰਗ ਨਿਕਲ ਕੇ ਆਏਗੀ। ਇੱਕ ਗੱਲ ਇਹ ਹੋ ਗਈ। ਅਗਲੀ ਗੱਲ ਇਹ ਆ ਕਿ ਹੁਣ ਹਰ ਬੰਦੇ ਨੂੰ ਸੁਚੇਤ ਰਹਿਣਾ ਹੈ ਤੇ ਆਪਣੇ ਦਿਮਾਗ ਦੇ ਅੰਦਰ ਇਹ ਗੱਲ ਬਿਠਾ ਲੈਣੀ ਹੈ ਕਿ ਭਾਈ ਮੇਰੇ ਕੀ ਮੁੱਦੇ ਆ, ਮੈਂ ਪਿੰਡ ਦਾ ਬੰਦਾ, ਮੈਂ ਸ਼ਹਿਰ ਦਾ ਬੰਦਾ, ਮੇਰੇ ਕੀ ਮੁੱਦੇ ਆ, ਮੇਰੀ ਫੈਮਿਲੀ ਦੇ ਕੀ ਮੁੱਦੇ ਆ। ਮੈਂ ਉਸ ਬੇਸ ਦੇ ਉੱਤੇ ਸਾਰੀ ਗੱਲ ਸਮਝ ਕੇ ਤਾਂ VOTING ਕਰਾਂ। ਇੱਕ ਪਰਸਨਲ ਕਿਸੇ ਪਾਰਟੀ ਵੱਲ ਨਾ ਇਨਕਲਾਈਨ ਹੋ ਜਾਈਏ, ਕਿਸੇ ਬੰਦੇ ਵੱਲ ਨਾ ਇਨਕਲਾਈਨ ਹੋ ਜਾਈਏ। ਜੋ ਸਾਡੇ ਮੁੱਦੇ ਹੈ, ਆਪਾਂ ਮੁੱਦਿਆਂ ਦੇ ਉੱਤੇ ਆ ਕੇ ਗੱਲ ਕਰੀਏ, ਸਮਝੀਏ ਇਸ ਚੀਜ਼ ਨੂੰ ਕਿ ਬਈ ਕਿਹੜਾ ਬੰਦਾ ਸਾਡੇ ਵਾਸਤੇ ਬੈਨੀਫਿਟ ਕਰ ਸਕਦਾ ਜਾਂ ਕਰੇਗਾ, ਹੈ ਨਾ? ਇਹ ਸਾਰੀ ਚੀਜ਼ ਬਹੁਤ ਜ਼ਿਆਦਾ ਫਰਕ ਪੈਂਦੀ ਹੈ ਸਾਨੂੰ। ਇਸ ਚੀਜ਼ ਨੂੰ ਸਮਝਣਾ ਪੈਣਾ ਕਿ ਇਹ ਗੱਲ ਕਿਸ ਤਰ੍ਹਾਂ ਹੋ ਰਹੀ ਹੈ, ਕਿਸ ਤਰ੍ਹਾਂ ਜਾ ਰਹੀ ਹੈ, ਕਰ ਰਹੇ ਆ, ਤੇ ਇਹ ਚੀਜ਼ ਵੇਖਣ ਵਾਲੀ ਹੋ ਜਾਏਗੀ ਕਿ ਬਈ ਹੁਣ ਅੱਗੇ ਨਿਕਲ ਕੇ ਕੀ ਆਊਗਾ, ਕਿਉਂਕਿ ਇਲੈਕਸ਼ਨ ਵੀ ਜ਼ਿਆਦਾ ਦੇਰ ਨਹੀਂ ਰਹਿ ਗਈ। ਤੇ ਬਾਕੀ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ thank you, ਧੰਨਵਾਦ।